ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਹਰ ਸਿੱਖ ਦੀ ਅਰਦਾਸ ਹੁੰਦੀ ਹੈ ਸਵੇਰੇ ਸ਼ਾਮ ਦੀ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਸੰਗਤਾਂ ਨੂੰ ਵਿਛੋੜੇਗਾ ਖੁੱਲ੍ਹੇ ਦਰਸ਼ਨਦਾਰੇ ਦੀ, ਜੋ ਉਸ ਅਰਦਾਸ ਨੂੰ ਅੱਜ ਜੋ ਸੰਗਤਾਂ ਜਥੇ ਦੇ ਰੂਪ ਵਿੱਚ ਉੱਥੇ ਜਾ ਰਹੇ, ਉਹਨਾਂ ਦੀਆਂ ਅਰਦਾਸਾਂ ਨੂੰ ਫਲ ਪਿਆ। ਉਹ ਅਰਦਾਸਾਂ ਨੂੰ ਪੂਰੇ ਹੁੰਦਿਆਂ ਖੁੱਲ੍ਹੇ ਦਰਸ਼ਨਦਾਰੇ ਵਾਸਤੇ ਜਾ ਰਹੇ। ਸ਼ੁਕਰਾਨਾ ਗੁਰੂ ਮਹਾਰਾਜ ਦਾ, ਬਹੁਤ ਬਹੁਤ ਸ਼ੁਕਰਾਨਾ।
ਅੱਜ ਕਿੰਨੇ ਸ਼ਰਧਾਲੂ ਜਾ ਰਹੇ ਜੀ?
317 ਇਸ ਜਥੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਹੇ ਨੇ ਜੀ।
ਕਿਹੜੀ ਕਿਹੜੀ ਥਾਂ ਤੇ ਜਾ ਰਹੇ ਜੀ?
ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਜੀ।
ਕਿੰਨੇ ਦਿਨ ਦਾ?
10 ਦਿਨ ਦਾ ਟੂਰ ਹੈ ਜੀ। ਅੱਜ ਜਾ ਰਹੇ ਹਾਂ ਜੀ, 30 ਤਰੀਕ ਨੂੰ ਜਿਹੜੀ ਉਹ ਵਾਪਸੀ ਹੈ ਜੀ।
ਤੇ ਜਿਹੜੇ ਲੋਕ ਸੰਗਤਾਂ ਦਾ ਪਾਸਪੋਰਟ ਕੱਟਿਆ, ਉਹਨਾਂ ਨੂੰ ਕੀ, ਉਹ ਕਿੱਥੋਂ?
ਇਹ ਜਿਸ ਦਿਨ ਸੰਗਤਾਂ ਪਾਸਪੋਰਟ ਜਮ੍ਹਾਂ ਕਰਾਉਂਦੀਆਂ ਨੇ, ਮਾਨਸਿਕ ਤੌਰ ਤੇ ਉਹ ਦਰਸ਼ਨ ਦਿਦਾਰਿਆਂ ਵਾਸਤੇ ਉਸ ਲਈ ਤਿਆਰ ਹੁੰਦੇ ਨੇ, ਪਰ ਕੁਝ ਕੀ ਕਾਰਨ ਹੋ ਗਏ, ਕੋਈ ਤਕਨੀਕੀ ਕਾਰਨ ਹੋ ਸਕਦੇ ਜਾਂ ਗੁਰੂ ਮਹਾਰਾਜ ਨੂੰ ਹਾਲੇ ਉਹਨਾਂ ਦਾ ਮਨਜ਼ੂਰ ਨਹੀਂ। ਅਰਦਾਸ ਕਰਦੇ ਸੱਚੇ ਪਾਤਸ਼ਾਹ ਹਰ ਸਿੱਖ ਸੰਗਤ ਨੂੰ ਉਸ ਸਥਾਨ ਦੇ ਖੁੱਲ੍ਹੇ ਦਰਸ਼ਨਦਾਰੇ ਕਰਾਉਣ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ, ਕੋਈ ਛੋਟੀਆਂ ਮੋਟੀਆਂ ਤਕਨੀਕੀ ਨੁਕਸਾਂ ਨੂੰ ਨਾ ਵੇਖਿਆ ਜਾਵੇ, ਜੇ ਹੋਣ ਤੇ ਮੌਕੇ ਤੇ ਪਹਿਲਾਂ ਦੱਸ ਦਿੱਤਾ ਜਾਵੇ। ਇਹ ਨਾ ਹੋਵੇ ਵੀ 2-2 3-3 ਮਹੀਨੇ ਜੋ ਪਾਸਪੋਰਟ ਪਹਿਲਾਂ ਜਮ੍ਹਾਂ ਕਰਾਏ ਹੁੰਦੇ ਆ ਤੇ ਉਹਨਾਂ ਨੂੰ ਉਦੋਂ ਤੋਂ ਮਾਨਸਿਕ ਤਿਆਰ ਹੁੰਦੇ, ਜਿਹੜਾ ਉਹਨਾਂ ਨੂੰ ਵੇਲੇ ਨਾਲ ਦੱਸਦਾ ਤੁਹਾਡੇ ਆਹ ਨੁਕਸੇ, ਅਸੀਂ ਇਸ ਕਰਕੇ ਨਹੀਂ ਵੀਜ਼ੇ ਲਾ ਸਕਦੇ, ਉਹ ਸੰਗਤਾਂ ਮਾਨਸਿਕ ਤੌਰ ਇਸ ਗੱਲ ਨੂੰ ਤਿਆਰ ਹੋ ਜਾਣ।